ਕਿਸੇ ਨੂੰ ਕੋਈ ਇਤਰਾਜ਼ ਨਹੀਂ। ਅਸੀਂ ਤਾਂ ਕਹਿੰਦੇ ਜਿੰਨੇ ਵੀ ਕ੍ਰਿਸਚੀਅਨ ਬਣ ਗਏ ਨਾ ਪੰਜਾਬ ਦੇ ਵਿੱਚ, ਸਾਰਿਆਂ ਨੂੰ ਭਾਵੇਂ ਤੁਸੀਂ ਹਿੰਦੂ ਬਣਾ ਲਓ, ਭਾਵੇਂ ਤੁਸੀਂ ਮੁਸਲਮਾਨ ਬਣਾ ਲਓ, ਭਾਵੇਂ ਤੁਸੀਂ ਸਿੱਖ ਬਣਾ, ਅਸੀਂ ਨਹੀਂ ਇਤਰਾਜ਼ ਕਰਾਂਗੇ। ਅਸੀਂ ਨਹੀਂ ਕਦੀ ਕਹਿੰਦੇ ਸਾਡੇ ਧਰਮ ਦੇ ਉੱਤੇ ਖਤਰਾ ਪੈ ਗਿਆ। ਅਸੀਂ ਤੇ ਕਹਿੰਦੇ ਜਿੰਨੇ ਵੀ ਇੱਥੇ ਕ੍ਰਿਸਚਨ ਆ, ਸਾਰਿਆਂ ਨੂੰ ਸਿੱਖ ਬਣਾ ਲਓ, ਕਰੋ ਪ੍ਰਚਾਰ, ਤੁਸੀਂ ਕਰੋ ਪ੍ਰਚਾਰ ਨਾ, ਪ੍ਰਚਾਰ ਦੇ ਦਮ ਤੇ ਲੈ ਜਾਓ ਜਿਹਨੂੰ ਲਿਜਾ ਸਕਦੇ ਆ। ਇਹਨਾਂ ਕਹੋ ਜਾਓ ਤੇ ਕਰੋ ਜਾ ਕੇ ਪ੍ਰਚਾਰ, ਜਦ ਤੁਹਾਨੂੰ ਪਤਾ ਲੱਗੇ ਵੀ ਘਰਾਂ ਘਰਾਂ ਤੱਕ ਪਹੁੰਚਿਆ ਕਿੱਦਾਂ ਜਾਂਦਾ। ਘਰਾਂ ਘਰਾਂ ਤੱਕ ਪਹੁੰਚਣ ਦੇ ਲਈ ਕਰੋੜਾਂ ਕ੍ਰਿਸਚਨ ਲੋਕ ਕੁਰਬਾਨ ਹੋਏ ਆ, ਤਾਂ ਕਰਕੇ ਇਹ ਅੱਜ ਦੁਨੀਆ ਦੇ ਵਿੱਚ ਸਭ ਤੋਂ ਵੱਧ ਗਿਣਤੀ ਦੇ ਵਿੱਚ ਗਿਣੀ ਜਾਣ ਵਾਲੀ ਕੌਮ ਆ।
ਅਮਰੀਕਾ ਤੋਂ ਆਏ ਨੇ ਗੁਰਪ੍ਰੀਤ ਸਿੰਘ, ਉਹਨਾਂ ਨੇ ਬਹੁਤ ਸਵਾਲ ਜਿਹੜੇ ਖੜੇ ਕਰ ਦਿੱਤੇ। ਉਹਨਾਂ ਨੇ ਕਿਹਾ ਕਿ ਕਰੂਸੇਡ ਜਿਹੜਾ ਹੈ ਸ਼ਬਦ ਇੱਕ ਜੰਗ ਦੀ ਨਿਸ਼ਾਨੀ ਹੈ।
ਸੋ ਇਹ ਇਹ ਦੱਸਣਾ ਚਾਹੁੰਦੇ ਆ ਵੀ ਕਰੂਸੇਡ ਸ਼ਬਦ ਦੇ ਨਾਮ ਦੇ ਉੱਤੇ ਈਸਾਈਆਂ ਨੇ ਦੂਸਰੀਆਂ ਕੌਮਾਂ ਨੂੰ ਲਲਕਾਰਿਆ ਤੇ ਉਹਨਾਂ ਦੇ ਉੱਤੇ ਜ਼ੁਲਮ ਕੀਤਾ, ਜਦ ਕਿ ਕਰੂਸੇਡ ਸ਼ਬਦ ਦੇ ਨਾਮ ਦੇ ਉੱਤੇ ਜਿਹਾਦ ਛੇੜਿਆ ਗਿਆ ਸੀ ਮੁਸਲਮਾਨਾਂ ਵੱਲੋਂ ਗਿਆਰਵੀਂ, ਬਾਰ੍ਹਵੀਂ ਤੇ ਤੇਰ੍ਹਵੀਂ ਸਦੀ ਦੇ ਵਿੱਚ। ਕੈਥੋਲਿਕ ਵੱਲੋਂ ਕਰੂਸੇਡ ਦੇ ਨਾਮ ਦੇ ਉੱਤੇ ਦੁਨੀਆ ਦੇ ਉੱਤੇ ਜ਼ੁਲਮ ਕਰਨ ਦੇ ਲਈ ਨਹੀਂ ਬਣਾਇਆ ਗਿਆ ਸੀ ਉਹ ਸਾਰਾ ਜਿਹੜਾ ਆ ਗਰੁੱਪ, ਬਲਕਿ ਜ਼ੁਲਮ ਨੂੰ ਰੋਕਣ ਦੇ ਲਈ। ਸੋ ਅੱਜ ਅਗਰ ਮੰਨ ਕੇ ਚਲੋ ਕੋਈ ਵੀ ਦੁਨੀਆ ਦੀ ਕੌਮ ਆ, ਅਗਰ ਉਹਦੇ ਉੱਤੇ ਕੋਈ ਜ਼ੁਲਮ ਕਰਨ ਦੇ ਲਈ ਐਲਾਨ ਕਰਕੇ ਆਉਂਦਾ ਤੇ ਉਹਨੂੰ ਰੋਕਣ ਦੇ ਲਈ ਹਰੇਕ ਦਾ ਫਰਜ਼ ਬਣਦਾ ਹੈ। ਆਦਤ ਹੈ ਲੋਕਾਂ ਦੀ, ਕਿਉਂਕਿ ਕ੍ਰਿਸਚੀਅਨਟੀ ਦਾ ਜਿਹੜਾ ਮੁਕਾਬਲਾ ਨਾ ਪ੍ਰਚਾਰਕ ਤੌਰ ਤੇ ਨਹੀਂ ਕੋਈ ਕਰ ਸਕਦਾ। ਦੁਨੀਆ ਵਿੱਚ ਕੋਈ ਹੈ ਹੀ ਨਹੀਂ ਜਾਂ ਪੈਦਾ ਹੀ ਨਹੀਂ ਹੋਇਆ ਜਿਹੜਾ ਪ੍ਰਚਾਰ ਦੇ ਮਾਧਿਅਮ ਤੋਂ ਕ੍ਰਿਸਚੀਅਨਟੀ ਦਾ ਸਾਹਮਣਾ ਕਰ ਸਕੇ।